ਲੱਗਦਾ ਕਿ ਬੇਅਦਬੀਆਂ ਕਰਨੀਆਂ ਕੁਝ ਲੋਕਾਂ ਦਾ ਸ਼ੌਕ ਹੋ ਗਿਆ ਜਾਂ ਉਹ ਜਾਣਬੁੱਝ ਕੇ ਤਣਾਅ ਪੈਦਾ ਕਰਨਾ ਚਾਹੁੰਦੇ ਐ। ਬੀਤੇ ਕੱਲ ਦੀਨਾਨਗਰ ਸ਼ਹਿਰ ਦੇ ਬੱਸ ਸਟੈਂਡ ਦੇ ਨੇੜੇ ਬੋਹੜ ਵਾਲਾ ਮੰਦਿਰ ਦੇ ਵਿੱਚ ਮਾਤਾ ਰਾਣੀ ਦੀ ਮੂਰਤੀ ਦੀ ਬੇਅਦਬੀ ਕੀਤੀ ਗਈ ਅਤੇ ਉਸ ਬੇਅਦਬੀ ਨੂੰ ਲੈ ਕੇ ਬਜਰੰਗ ਦਲ ਹਿੰਦੁਸਤਾਨ ਦੇ ਵੱਲੋਂ ਧਾਰੀਵਾਲ ਰਘੁਨਾਥ ਮੰਦਿਰ ਵਿਖੇ ਇੱਕ ਵਿਸ਼ੇਸ਼ ਬੈਠਕ ਕੀਤੀ ਗਈ ਹੈ। ਇਸ ਬੈਠਕ ਦੇ ਦੌਰਾਨ ਪਹੁੰਚੇ ਜ਼ਿਲ੍ਹਾ ਪ੍ਰਧਾਨ ਗੌਰਵ ਸ਼ਰਮਾ, ਜ਼ਿਲ੍ਹਾ ਉਪ ਪ੍ਰਧਾਨ ਕਪਿਲ ਮੈਨਨ ਅਤੇ ਧਾਰੀਵਾਲ ਦੇ ਪ੍ਰਧਾਨ ਸਨੀ ਮਹਾਜਨ ਨੇ ਇਸ ਬੇਅਦਬੀ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕੀਤੀ ਹੈ ਅਤੇ ਕਿਹਾ ਕਿ ਉਹ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹੈ ਕਿ ਜੋ ਮੰਦਿਰ ਦੇ ਵਿੱਚ ਦੀਨਾ ਨਗਰ ਵਿੱਚ ਬੇਅਦਬੀ ਦੀ ਘਟਨਾ ਘਟੀ ਹੈ, ਉਹਨਾਂ ਦੇ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਬਜਰੰਗ ਦਲ ਹਿੰਦੁਸਤਾਨ ਇਸ ਦੇ ਖਿਲਾਫ ਰੋਸ ਪ੍ਰਦਰਸ਼ਨ ਕਰੇਗਾ। ਦੱਸਣਾ ਬਣਦਾ ਕਿ ਦੋ ਦਿਨ ਪਹਿਲਾਂ ਦੀਨਾ ਨਗਰ ਦੇ ਬੱਸ ਸਟੈਂਡ ਦੇ ਨੇੜੇ ਬੋਹੜ ਵਾਲਾ ਮੰਦਿਰ ਦੇ ਵਿੱਚ ਸ਼ਰਾਰਤੀ ਅਨਸਰਾਂ ਦੇ ਵੱਲੋਂ ਮਾਤਾ ਰਾਣੀ ਦੀ ਮੂਰਤੀ ਖੰਡਿਤ ਕਰਨ ਦੀ ਘਟਨਾ ਸਾਹਮਣੇ ਆਈ ਸੀ।
ਮੈਂ ਗੌਰਵ ਸ਼ਰਮਾ, ਜ਼ਿਲ੍ਹਾ ਪ੍ਰਧਾਨ ਬਜਰੰਗ ਦਲ ਹਿੰਦੁਸਤਾਨ ਤੋਂ। ਬਾਕੀ ਬੀਤੇ ਕੱਲ੍ਹ ਜਿਹੜੀ ਜੋ ਵੀ ਘਟਨਾ ਦੀਨਾਨਗਰ ਹੋਈ ਹੈ, ਮਾਤਾ ਜੀ ਦੀ ਮੂਰਤੀ ਖੰਡਿਤ ਹੋਈ ਹੈ, ਆਪਾਂ ਅੱਜ ਸਾਰੀ ਟੀਮ ਨੂੰ ਲੈ ਕੇ ਦੀਨਾਨਗਰ ਐਸ ਐਚ ਓ ਸਾਹਿਬ ਨੂੰ ਮਿਲ ਕੇ ਵੀ ਆਏ ਹਾਂ। ਇਸ ਬਾਰੇ ਉਹਨਾਂ ਨਾਲ ਗੱਲਬਾਤ ਕੀਤੀ ਕਿ ਜੋ ਵੀ ਸ਼ਰਾਰਤੀ ਅਨਸਰ ਹੈਗੇ ਆ, ਉਹਨਾਂ ਨੂੰ ਫੜ ਕੇ ਜੋ ਵੀ ਉਹਨਾਂ ਦੀ ਕਾਰਵਾਈ ਬਣਦੀ ਹੈਗੀ ਹੈ, ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ।
ਮੈਂ ਕਪਿਲ ਮੈਨਨ ਜੀ, ਬਾਹਰ ਬਜਰੰਗ ਦਲ ਹਿੰਦੁਸਤਾਨ ਜ਼ਿਲ੍ਹਾ ਵਾਈਸ ਪ੍ਰਧਾਨ। ਅਸੀਂ ਰਘੁਨਾਥ ਮੰਦਿਰ 'ਚ ਮੀਟਿੰਗ ਕੀਤੀ ਸੀ ਆਪਣੇ ਸਾਥੀਆਂ ਦੇ ਨਾਲ, ਜੋ ਕਿ ਕੱਲ੍ਹ ਬਹੁਤ ਮੰਦਭਾਗੀ ਖਬਰ ਆਈ ਹੈ। ਦੀਨਾ ਨਗਰ ਵਿੱਚ ਮਾਤਾ ਰਾਣੀ ਜੀ ਦੀ ਮੂਰਤੀ ਦੀ ਬੇਅਦਬੀ ਹੋਈ ਜੀ। ਹਿੰਦੂ ਸਮਾਜ ਨੂੰ ਬਹੁਤ ਗੁੱਸਾ ਉਸ ਪ੍ਰਤੀ। ਸਾਨੂੰ ਪੁਲਿਸ ਪ੍ਰਸ਼ਾਸਨ ਨੂੰ ਵੀ ਬਹੁਤ ਅੱਗੇ ਉਹਨਾਂ ਅੱਗੇ ਵੀ ਆਪਾਂ ਰਿਕੁਐਸਟ ਕੀਤੀ ਹੈ ਜੀ, ਜਿਹੜੇ ਸ਼ਰਾਰਤੀ ਅਨਸਰ ਹੈਗੇ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਹੋਏ ਕੀਤਾ ਜਾਏ। ਅੱਜ ਕੱਲ੍ਹ ਸੀ ਸੀ ਟੀ ਵੀ ਕੈਮਰੇ ਹਰ ਜਗ੍ਹਾ ਲੱਗੇ ਆ। ਪੁਲਿਸ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜਲਦ ਤੋਂ ਜਲਦ ਗ੍ਰਿਫਤਾਰੀ ਕੀਤੀ ਜਾਏ, ਨਹੀਂ ਤੇ ਆਉਣ ਵਾਲੇ ਟਾਈਮ 'ਤੇ ਮੰਦਰ ਸੇਫ ਨਹੀਂ ਹੈਗੇ।
ਮੇਰਾ ਨਾਮ ਸੰਨੀ ਮਾਇਨ ਆ, ਮੈਂ ਬਜਰੰਗ ਦਲ ਦਾ ਹਿੰਦੁਸਤਾਨ ਦਾ ਸ਼ਹਿਰੀ ਪ੍ਰਧਾਨ ਆ। ਜਿਹੜੀ ਬੀਤੀ ਰਾਤ ਕਿਹੜੇ ਦੀਨਾ ਨਗਰ 'ਚ ਮੂਰਤੀ ਦੀ ਖੰਡਿਤ ਹੋਈ ਆ, ਮੈਂ ਬਹੁਤ ਨਿੰਦਾ ਕਰਦਾ ਵਾਂ ਅਤੇ ਸਾਨੂੰ ਰੋਸ਼ ਵੀ ਪਾਇਆ ਗਿਆ ਵਾ। ਅਸੀਂ ਅੱਜ ਐਸ ਐਚ ਓ ਨੂੰ ਮਿਲ ਕੇ ਆਏ ਹਾਂ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਏਗੀ, ਗ੍ਰਿਫਤਾਰੀ ਕੀਤੀ ਜਾਏਗੀ, ਨਹੀਂ ਤੇ ਬਜਰੰਗ ਦਲ ਹਿੰਦੁਸਤਾਨ ਵੱਡੇ ਤੌਰ 'ਤੇ ਪ੍ਰਦਰਸ਼ਨ ਕਰੇਗਾ।